ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅੰਮ੍ਰਿਤ ਕੈਰੋਂ ਤੇ ਤੁਸੀਂ ਵੇਖ ਰਹੇ ਜੇ ਸੱਤਿਆਗ੍ਰਹਿ ਨਿਊਜ਼ ਟੀਵੀ। ਮਾਝੇ ਹਲਕੇ ਦਾ ਇਲਾਕਾ ਹਮੇਸ਼ਾ ਚਰਚਾਵਾਂ 'ਚ ਰਹਿੰਦਾ ਹੈ, ਖਾਸ ਕਰ ਤਰਨਤਾਰਨ ਜ਼ਿਲ੍ਹੇ ਦਾ ਜਿਹੜਾ ਇਲਾਕਾ ਹੈ ਹਮੇਸ਼ਾ ਹੀ ਚਰਚਾਵਾਂ 'ਚ ਰਹਿੰਦਾ ਹੈ। ਚਰਚਾਵਾਂ ਭਾਵੇਂ ਨਿਤ ਦਿਨ ਹੁੰਦੇ ਕਤਲਾਂ ਦੀਆਂ ਹੋਣ, ਚਰਚਾਵਾਂ ਭਾਵੇਂ ਇੱਥੇ ਗੈਂਗਸਟਰਵਾਦ ਦੀਆਂ ਹੋਣ, ਚਰਚਾਵਾਂ ਭਾਵੇਂ ਗੈਂਗਸਟਰਾਂ ਵੱਲੋਂ ਆਏ ਫਿਰੌਤੀਆਂ ਦੀਆਂ ਹੋਣ ਤੇ ਭਾਵੇਂ ਚਰਚਾਵਾਂ ਹੋਣ ਇੱਥੇ ਧੜੱਲੇ ਨਾਲ ਵਿਕਦੇ ਨਸ਼ੇ ਦੀਆਂ ਹੋਣ। ਹੁਣ ਜਿਹੜੀਆਂ ਤਾਜ਼ੀਆਂ ਚਰਚਾਵਾਂ ਹੋ ਰਹੀਆਂ ਨੇ ਉਹ ਤਰਨਤਾਰਨ ਸਾਹਿਬ ਹਲਕੇ ਦੀ ਜਿਮਨੀ ਚੋਣ ਬਾਰੇ ਹੋ ਰਹੀਆਂ ਹੈ। ਤਰਨਤਾਰਨ ਹਲਕੇ ਤੋਂ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਸਨ ਸਰਦਾਰ ਕਸ਼ਮੀਰ ਸਿੰਘ ਸੋਹਲ, ਉਹਨਾਂ ਦੀ ਕੁਝ ਸਮੇਂ ਪਹਿਲਾਂ ਮੌਤ ਹੋ ਗਈ, ਉਹ ਸਵਰਗਵਾਸ ਹੋ ਗਏ ਤੇ ਇਹ ਜਿਹੜੀ ਸੀਟ ਖਾਲੀ ਸੀ, ਗਿਆਰਾਂ ਨਵੰਬਰ ਨੂੰ ਇਸ ਜਿਹੜਾ ਹਲਕੇ ਤੋਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਆਪਾਂ ਗੱਲ ਕਰਦੇ ਹਾਂ ਇਸ ਜਿਮਨੀ ਚੋਣ 'ਚ ਜਿਹੜੇ ਉਮੀਦਵਾਰ ਨਿੱਤਰੇ ਨੇ ਉਹਨਾਂ ਦੀ, ਤੇ ਗੱਲ ਕਰਦੇ ਹਾਂ ਵੀ ਕਿਹੜਾ ਉਮੀਦਵਾਰ ਕਿੰਨਾ ਕੁ ਮਜ਼ਬੂਤ ਆ। ਸਭ ਤੋਂ ਪਹਿਲਾਂ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ। ਆਮ ਆਦਮੀ ਪਾਰਟੀ ਨੇ ਇਥੋਂ ਹਰਮੀਤ ਸਿੰਘ ਸੰਧੂ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ। ਹਰਮੀਤ ਸਿੰਘ ਸੰਧੂ ਪਹਿਲਾਂ ਸ਼੍ਰੋਮਣੀ ਅਕਾਲੀ ਦਲ 'ਚ ਸਨ, ਉਹ ਤਿੰਨ ਵਾਰ ਵਿਧਾਇਕ ਵੀ ਰਹੇ। ਸਭ ਤੋਂ ਪਹਿਲਾਂ ਉਹ ਦੋ ਹਜ਼ਾਰ ਦੋ ਦੇ ਵਿੱਚ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੇ ਸਨ ਤੇ ਜਿੱਤੇ ਸਨ। ਉਸ ਸਮੇਂ ਇਹਨਾਂ ਦੀ ਨੇੜਤਾ ਕੈਰੋਂ ਪਰਿਵਾਰ ਦੇ ਨਾਲ ਸੀ। ਕੈਰੋਂ ਪਰਿਵਾਰ ਵੱਡਾ ਰਸੂਖ ਰੱਖਦਾ ਹੈ ਪੰਜਾਬ ਦੀ ਰਾਜਨੀਤਿਕ ਸਫਾਂ ਦੇ ਵਿੱਚ ਤੇ ਇਹਨਾਂ ਦੀ ਜਿੱਤ ਦਾ ਕਾਰਨ ਵੀ ਉਹੀ ਸਨ। ਫਿਰ ਇਹ ਦੋ ਹਜ਼ਾਰ ਸੱਤ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਤੋਂ ਲੜੇ, ਬਾਰਾਂ ਦੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਹੈ ਨਾਂ ਤੋਂ ਇਹ ਚੋਣ ਲੜੇ ਤੇ ਜਿੱਤੇ। ਤਿੰਨ ਵਾਰ ਇਹ ਵਿਧਾਇਕ ਇਸੇ ਹਲਕੇ ਤੋਂ ਰਹੇ। ਇਹਨਾਂ ਦਾ ਜਿਹੜਾ ਹੈ ਉੱਥੇ ਮਜ਼ਬੂਤ ਪਕੜ ਆ ਇਸ ਹਲਕੇ ਤੋਂ। ਹੁਣ ਦੋ ਹਜ਼ਾਰ ਪੰਜੀ ਦੇ ਵਿੱਚ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆ ਗਏ ਤੇ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਉਮੀਦਵਾਰ ਐਲਾਨਿਆ। ਹਾਲਾਂਕਿ ਇਹਨਾਂ ਦੇ ਉਮੀਦਵਾਰ ਐਲਾਨਣ ਤੇ ਜਿਹੜੇ ਤਰਨਤਾਰਨ ਸਾਹਿਬ ਹਲਕੇ ਦੇ ਲੋਕਲ ਲੀਡਰ ਸਨ ਆਮ ਆਦਮੀ ਪਾਰਟੀ ਦੇ, ਉਹ ਨਾਰਾਜ਼ ਵੀ ਨੇ, ਆਪਣੀ ਜਿਹੜੀ ਉਤਲੀ ਇਹਨਾਂ ਦੀ ਜਿਹੜੀ ਲੀਡਰਸ਼ਿਪ ਆ ਉਹ ਤੋਂ ਨਾਰਾਜ਼ ਵੀ ਨੇ, ਪਰ ਫਿਰ ਵੀ ਭਗਵੰਤ ਸਿੰਘ ਮਾਨ ਨੇ ਸਾਰਿਆਂ ਨੂੰ ਦਰਕਿਨਾਰ ਕਰਕੇ ਹਰਮੀਤ ਸਿੰਘ ਸੰਧੂ ਨੂੰ ਇੱਥੋਂ ਉਮੀਦਵਾਰ ਐਲਾਨਿਆ ਹੈ। ਠੀਕ ਹੈ, ਮਜ਼ਬੂਤ ਪਕੜ ਰੱਖਦੇ ਨੇ ਤੇ ਵਧੀਆ ਵੋਟਾਂ ਪ੍ਰਾਪਤ ਕਰ ਸਕਦੇ ਨੇ। ਦੂਸਰੀ ਗੱਲ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਕਰ ਲਈਏ। ਸ਼੍ਰੋਮਣੀ ਅਕਾਲੀ ਦਲ ਨੇ ਸੁਖਵਿੰਦਰ ਕੌਰ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਜਿਹੜਾ ਉਮੀਦਵਾਰ ਐਲਾਨਿਆ ਹੈ। ਪ੍ਰਿੰਸੀਪਲ ਸੁਖਵਿੰਦਰ ਕੌਰ ਤਰਨਤਾਰਨ ਹਲਕੇ 'ਚ ਇੱਕ ਆਜ਼ਾਦ ਗਰੁੱਪ ਬਣਿਆ ਸੀ ਪਹਿਲਾਂ ਤੇ ਉਹਨਾਂ ਦੀ ਵੀ ਕਾਫੀ ਮਜ਼ਬੂਤ ਪਕੜ ਨੇ, ਬੜੇ ਸਰਪੰਚ ਜਿਹੜੇ ਨੇ, ਬੜੇ ਕੌਂਸਲਰ ਜਿਹੜੇ ਨੇ ਉਹ ਇਸ ਆਜ਼ਾਦ ਗਰੁੱਪ ਦੇ ਨਾਲ ਜੁੜੇ ਸੀ ਤੇ ਪਹਿਲਾਂ ਪ੍ਰਿੰਸੀਪਲ ਸੁਖਵਿੰਦਰ ਕੌਰ ਜਿਹੜੇ ਨੇ ਇਹ ਇਹਨਾਂ ਨੂੰ ਉਹਨਾਂ ਨੇ ਆਜ਼ਾਦ ਉਮੀਦਵਾਰ ਐਲਾਨਿਆ ਸੀ, ਪਰ ਬਾਅਦ ਦੇ ਵਿੱਚ ਇਹਨਾਂ ਦਾ ਰਲੇਵਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੋ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਵੱਲੋਂ ਇਹਨਾਂ ਨੂੰ ਜਿਹੜਾ ਉਮੀਦਵਾਰ ਐਲਾਨ ਦਿੱਤਾ ਸੀ।
ਪ੍ਰਿੰਸੀਪਲ ਸੁਖਵਿੰਦਰ ਕੌਰ ਇੱਕ ਸਰਕਾਰੀ ਸਕੂਲ ਚੋਂ ਰਿਟਾਇਰਡ ਨੇ ਪ੍ਰਿੰਸੀਪਲ ਦੇ ਅਹੁਦੇ ਤੋਂ। ਇਹਨਾਂ ਦੇ ਪਤੀ, ਜਿਨ੍ਹਾਂ ਦਾ ਨਾਮ ਜਸਵੰਤ ਸਿੰਘ ਹੈ, ਉਹ ਧਰਮੀ ਫੌਜੀ ਨੇ। ਜਦੋਂ ਉੱਨੀ ਸੌ ਚੁਰਾਸੀ ਵਿੱਚ ਬਲੂ ਸਟਾਰ ਹੋਇਆ ਸੀ, ਉਸ ਸਮੇਂ ਫੌਜ ਨੂੰ ਛੱਡ ਕੇ ਕਈ ਫੌਜੀ ਆ ਗਏ, ਜਿਨ੍ਹਾਂ ਨੂੰ ਆਪਾਂ ਧਰਮ ਧਰਮੀ ਫੌਜੀ ਕਹਿੰਦੇ ਆ। ਪ੍ਰਿੰਸੀਪਲ ਸੁਖਵਿੰਦਰ ਕੌਰ ਉਹਨਾਂ ਧਰਮੀ ਫੌਜੀਆਂ ਚੋਂ ਇੱਕ ਦੇ ਪਤਨੀ ਨੇ। ਇਹਨਾਂ ਦੇ ਬੇਟੀ ਕੰਚਨਪ੍ਰੀਤ ਕੌਰ, ਉਹ ਵੀ ਤਰਨਤਾਰਨ ਹਲਕੇ ਦੀਆਂ ਰਾਜਨੀਤਿਕ ਤੇ ਸਮਾਜਿਕ ਗਤੀਵਿਧੀਆਂ ਦੇ ਵਿੱਚ ਸਰਗਰਮ ਆ। ਵਧੀਆ ਇਹਨਾਂ ਦਾ ਵੀ ਹੋਲਡ ਆ, ਇਹਨਾਂ ਨੂੰ ਵੀ ਵਧੀਆ ਵੋਟਾਂ ਪੈ ਜਾਣਗੀਆਂ। ਦੂਸਰੀ ਗੱਲ ਆਪਾਂ ਕਾਂਗਰਸ ਦੀ ਕਰ ਲਈਏ। ਅਗਲੀ ਗੱਲ, ਕਾਂਗਰਸ ਨੇ ਕਰਨਵੀਰ ਸਿੰਘ ਬੁਰਜ ਨੂੰ ਉਮੀਦਵਾਰ ਐਲਾਨਿਆ ਹੈ। ਕਰਨਵੀਰ ਸਿੰਘ ਬੁਰਜ ਦੇ ਪਿਤਾ ਜੀ ਜਸਬੀਰ ਸਿੰਘ ਜੱਸ ਸਾਰੇ ਜਾਣੇ ਜਾਣਦੇ ਨੇ, ਕਾਂਗਰਸੀ, ਇਹ ਟਕਸਾਲੀ ਕਾਂਗਰਸੀ ਰਹੇ ਨੇ ਇਹਨਾਂ ਦੇ ਪਿਤਾ ਜੀ। ਇਹਨਾਂ ਦਾ ਵੀ ਕਾਫੀ ਹੋਲਡ ਹੈ ਇਸ ਹਲਕੇ ਦੇ ਵਿੱਚ। ਇਹ ਜ਼ਿਲ੍ਹੇ ਦੀ ਵਾਈਸ ਪ੍ਰਧਾਨ ਵੀ ਤਰਨਤਾਰਨ ਦੇ ਰਹੇ ਨੇ ਕਾਂਗਰਸ ਪਾਰਟੀ ਵੱਲੋਂ, ਤੇ ਇਹਨਾਂ ਨੂੰ ਉਮੀਦਵਾਰ ਜਦੋਂ ਐਲਾਨਿਆ ਤੇ ਇਹਨਾਂ ਦੇ ਉਮੀਦਵਾਰ ਐਲਾਨਣ ਤੇ ਵੀ ਕਾਂਗਰਸੀ ਸਫਾਂ ਦੇ ਵਿੱਚ ਰੌਲਾ ਰੱਪਾ ਪਿਆ ਸੀ ਵੀ ਕਰਨਵੀਰ ਸਿੰਘ ਬੁਰਜ ਨੂੰ ਉਮੀਦਵਾਰ ਨਹੀਂ ਐਲਾਨਣਾ, ਪਰ ਪ੍ਰਤਾਪ ਸਿੰਘ ਬਾਜਵਾ ਅੜ ਗਏ ਤੇ ਕਰਨਵੀਰ ਸਿੰਘ ਬੁਰਜ ਨੂੰ ਉਹਨਾਂ ਨੇ ਉਮੀਦਵਾਰ ਐਲਾਨਿਆ ਹੈ। ਵਧੀਆ ਵੋਟਾਂ ਹਾਸਲ ਕਰ ਸਕਦੇ ਨੇ, ਠੀਕ ਆ। ਅਗਲੀ ਗੱਲ ਆਪਾਂ ਕਰੀਏ ਵਾਰਿਸ ਪੰਜਾਬ ਦੀ ਪਾਰਟੀ ਦੀ, ਅਕਾਲੀ ਦਲ ਵਾਰਿਸ ਪੰਜਾਬ ਦੀ ਪਾਰਟੀ, ਉਦੋਂ ਮਨਦੀਪ ਸਿੰਘ ਨੂੰ ਉਮੀਦਵਾਰ ਉਹਨਾਂ ਨੇ ਐਲਾਨਿਆ ਹੈ। ਮਨਦੀਪ ਸਿੰਘ ਦੀ ਤੁਹਾਨੂੰ ਮੈਂ ਗੱਲ ਦੱਸਦਾ ਤੇ ਮਨਦੀਪ ਸਿੰਘ ਸੰਦੀਪ ਸਿੰਘ ਸੰਨੀ ਦੇ ਭਰਾਤਾ ਨੇ। ਸੰਦੀਪ ਸਿੰਘ ਸੰਨੀ ਨੂੰ ਲੋਕ ਸੁਧੀਰ ਸੂਰੀ ਦੇ ਕਤਲ ਕਰਨ ਕਾਰਨ ਜਾਣਦੇ ਨੇ ਤੇ ਵਾਰਿਸ ਪੰਜਾਬ ਦੀ ਪਾਰਟੀ ਨੇ ਮਨਦੀਪ ਸਿੰਘ ਨੂੰ ਉਮੀਦਵਾਰ ਐਲਾਨਿਆ ਹੈ। ਜਿਹੜੀ ਸਰਦਾਰ ਹਰਪ੍ਰੀਤ ਸਿੰਘ ਦੀ ਪਾਰਟੀ ਹੈ ਜਿਹੜੀ, ਉਹਨਾਂ ਨੇ ਮਨਦੀਪ ਸਿੰਘ ਨੂੰ ਆਪ ਜਿਹੜਾ ਸਮਰਥਨ ਦਿੱਤਾ ਹੈ। ਹੋਰ ਵੀ ਜਿਹੜੀਆਂ ਇੱਥੋਂ ਪੰਥਕ ਪਾਰਟੀਆਂ ਨੇ ਤਰਨਤਾਰਨ ਹਲਕੇ ਦੀਆਂ, ਉਹਨਾਂ ਨੇ ਵੀ ਸਮਰਥਨ ਮਨਦੀਪ ਸਿੰਘ ਨੂੰ ਦਿੱਤਾ ਹੈ ਤੇ ਮਨਦੀਪ ਸਿੰਘ ਦਾ ਇਸ ਸਮੇਂ ਹਲਕੇ ਦੇ ਵਿੱਚ ਪੂਰਾ ਰੌਲਾ ਹੈ। ਲੱਗਦਾ ਹੈ ਮਨਦੀਪ ਸਿੰਘ ਇਸੋਂ ਇਸ ਹਲਕੇ ਤੋਂ ਚੋਣਬਾਜੀ ਮਾਰ ਜਾਣਗੇ, ਲੱਗਦਾ ਹੈ ਜੋ ਸੂਤਰਾਂ ਤੋਂ ਪਤਾ ਚੱਲਿਆ ਹੈ। ਭਾਜਪਾ ਦੀ ਗੱਲ ਕਰ ਲਈਏ ਤੇ ਭਾਜਪਾ ਨੇ ਹਰਜੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨਿਆ ਹੈ ਤਰਨਤਾਰਨ ਹਲਕੇ ਤੋਂ। ਹਰਜੀਤ ਸਿੰਘ ਸੰਧੂ ਤਰਨਤਾਰਨ ਜ਼ਿਲ੍ਹੇ ਦੇ ਪ੍ਰਧਾਨ ਵੀ ਨੇ ਭਾਜਪਾ ਦੇ। ਦੋ ਹਜ਼ਾਰ ਸੱਤ ਦੇ ਵਿੱਚ ਇਹ ਯੂਥ ਅਕਾਲੀ ਦਲ ਦੇ ਮੈਂਬਰ ਵੀ ਰਹੇ ਨੇ ਤੇ ਦੋ ਹਜ਼ਾਰ ਬਾਈ ਦੇ ਵਿੱਚ ਇਹ ਭਾਜਪਾ ਦੇ ਨਾਲ ਰਲ ਗਏ ਸੀ ਤੇ ਹੁਣ ਉਹਨਾਂ ਨੇ ਭਾਜਪਾ ਨੇ ਇਹਨਾਂ ਤੇ ਵਿਸ਼ਵਾਸ ਕਰਕੇ ਇਹਨਾਂ ਨੂੰ ਟਿਕਟ ਦਿੱਤੀ ਆ। ਹਰਜੀਤ ਸਿੰਘ ਸੰਧੂ ਨੇ ਇਹਨਾਂ ਦਾ ਵੀ ਵਧੀਆ ਹੋਲਡ ਆ। ਅਗਲਾ ਉਮੀਦਵਾਰ ਜਿਹੜੇ ਆਜ਼ਾਦ ਉਮੀਦਵਾਰ ਨੇ ਹਰਬਿੰਦਰ ਕੌਰ ਉਸਮਾ। ਹਰਬਿੰਦਰ ਕੌਰ ਉਸਮਾ ਉਸ ਸਮੇਂ ਲੋਕਾਂ ਦੀਆਂ ਨਿਗਾਹ 'ਚ ਆਏ ਸੀ ਜਦੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਵਿਆਹ ਸਮਾਗਮ ਦੌਰਾਨ ਕੁਝ ਟੈਕਸੀ ਡਰਾਈਵਰਾਂ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਸੀ ਤੇ ਪਿੱਛੇ ਜੇ ਮਨਜਿੰਦਰ ਸਿੰਘ ਲਾਲਪੁਰਾ, ਜੋ ਖਡੂਰ ਸਾਹਿਬ ਹਲਕੇ ਤੋਂ ਐਮਐਲਏ ਵੀ ਨੇ, ਉਹਨਾਂ ਨੂੰ ਇਸੇ ਕੇਸ ਦੇ ਵਿੱਚ ਹੀ ਸਜ਼ਾ ਹੋਈ ਆ। ਉਹ ਉਸ ਸਮੇਂ ਉਹਨਾਂ ਟੈਕਸੀ ਡਰਾਈਵਰਾਂ ਵਿੱਚ ਸ਼ਾਮਲ ਸੀ ਜਿਨ੍ਹਾਂ ਨੇ ਹਰਬਿੰਦਰ ਕੌਰ ਉਸਮਾ ਦੇ ਨਾਲ ਬਦਸਲੂਕੀ ਕੀਤੀ ਸੀ। ਹਰ- ਹਰਬਿੰਦਰ ਕੌਰ ਉਸਮਾ ਆਜ਼ਾਦ ਉਮੀਦਵਾਰ ਵਜੋਂ ਇਸ ਹਲਕੇ ਤੋਂ ਚੋਣ ਲੜਨ ਜਾ ਰਹੇ ਨੇ। ਤੇ ਇਹ ਸਨ ਕੁਝ ਉਮੀਦਵਾਰ ਜਿਨ੍ਹਾਂ ਬਾਰੇ ਆਪਾਂ ਚਰਚਾ ਕੀਤੀ ਜੋ ਤਰਨਤਾਰਨ ਹਲਕੇ ਦੀ ਜਿਮਨੀ ਚੋਣ ਨੂੰ ਲੈ ਕੇ ਆਪਣੇ ਕਾਗਜ਼ ਦਾਖਲ ਕਰਨ ਜਾ ਰਹੇ ਨੇ। ਹੁਣ ਵੇਖਦੇ ਹਾਂ ਕੌਣ ਬਾਜੀ ਮਾਰਦਾ ਹੈ ਇਸ ਹਲਕੇ ਦੀ ਜਿਮਨੀ ਚੋਣ ਚੋਂ। ਸੋ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।